ਬੇਨਤੀ ਸਾਰੇ ਪ੍ਰਸ਼ਾਸਨ ਨੂੰ ਇਹ ਆ ਵੀ ਜਿਹੜੇ ਵੀ ਤੁਹਾਨੂੰ ਅੱਜ ਅਸੀਂ ਲੈਟਰਾਂ ਦੇ ਕੇ ਜਾ ਰਹੇ ਹਾਂ, ਜਿਹੜੇ ਤੁਸੀਂ 68 ਜਿਹੜੇ ਕਬਰਿਸਤਾਨ ਸਾਨੂੰ ਗਿਣਾਏ ਆ, ਤੇ ਉਹਨਾਂ ਦੇ ਦੁਬਾਰਾ ਰਿਵਿਊ ਕੀਤਾ ਜਾਵੇ।
ਜੀ ਜੀ।
ਅਗਰ ਜਿੱਥੇ ਵੀ ਕਿਤੇ ਪ੍ਰੋਬਲਮ ਆ ਰਹੀ ਆ, ਇਹ ਲੈਟਰਾਂ ਤੋਂ ਇਲਾਵਾ ਵੀ, ਇਹ ਲੈਟਰਾਂ ਤੋਂ ਦੇ ਕੇ ਜਾ ਰਹੇ ਨੇ ਲੋਕ, ਮੈਂ ਤੁਹਾਨੂੰ ਦੇ ਰਿਹਾ ਸਾਰਿਆਂ ਨੂੰ ਲੈਟਰਾਂ, ਇਹ ਤੋਂ ਇਲਾਵਾ ਵੀ ਜੇ ਕਿਤੇ ਪ੍ਰੋਬਲਮ ਕੋਈ ਆਉਂਦੀ ਹੈ, ਤੁਸੀਂ ਤੁਹਾਡੇ ਧਿਆਨ 'ਚ ਕੋਈ ਚੀਜ਼ ਆਉਂਦੀ ਹੈ ਤਾਂ ਉਹਦਾ ਵੀ ਮੌਕੇ ਤੇ ਹੱਲ ਕੀਤਾ ਜਾਵੇ।
ਜੀ ਜੀ। ਬਿਲਕੁਲ।
ਕਿਉਂਕਿ ਮੈਂ ਸਮਝਦਾ ਵੀ ਜਦੋਂ ਇਸ ਸੰਸਾਰ ਨੂੰ ਛੱਡ ਕੇ ਜਦੋਂ ਕੋਈ ਬੰਦਾ ਜਾਂਦਾ ਤਾਂ ਪਰਿਵਾਰ ਜਿਹੜਾ ਵਾ ਪਹਿਲਾਂ ਬੜੇ ਗਮਗੀਨ ਮਾਹੌਲ 'ਚ ਹੁੰਦਾ ਵਾ, ਬਹੁਤ ਦੁਖੀ ਪਰੇਸ਼ਾਨ ਹੁੰਦਾ ਵਾ, ਤੇ ਜਦੋਂ ਇਦਾਂ ਦੇ ਸਮੇਂ ਦੇ ਉੱਪਰ ਕੋਈ ਕਿੰਤੂ ਪਰੰਤੂ ਕਰੇ ਜਾਂ ਲੜਾਈ ਝਗੜਾ ਕਰੇ ਤੇ ਉਹਨੂੰ ਬਹੁਤ ਵੱਡੀ ਜਿਹੜੀ ਇਹ ਠੇਸ ਪਹੁੰਚਦੀ ਆ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਇਸ ਚੀਜ਼ ਨੂੰ ਲੈ ਕੇ ਆਪਾਂ ਸੀਰੀਅਸ ਹੋ ਕੇ ਕੰਮ ਕਰਨਾ ਵਾ। ਬੇਨਤੀ ਸਾਰੇ ਪ੍ਰਸ਼ਾਸਨ ਨੂੰ ਇਹ ਆ ਵੀ ਜਿਹੜੇ ਵੀ ਤੁਹਾਨੂੰ ਅੱਜ ਅਸੀਂ ਲੈਟਰਾਂ ਦੇ ਕੇ ਜਾ ਰਹੇ ਹਾਂ, ਜਿਹੜੇ ਤੁਸੀਂ 68 ਜਿਹੜੇ ਕਬਰਿਸਤਾਨ ਸਾਨੂੰ ਗਿਣਾਏ ਆ, ਤੇ ਉਹਨਾਂ ਦੇ ਦੁਬਾਰਾ ਰਿਵਿਊ ਕੀਤਾ ਜਾਵੇ।
ਜੀ ਜੀ।
ਅਗਰ ਜਿੱਥੇ ਵੀ ਕਿਤੇ ਪ੍ਰੋਬਲਮ ਆ ਰਹੀ ਆ, ਇਹ ਲੈਟਰਾਂ ਤੋਂ ਇਲਾਵਾ ਵੀ, ਇਹ ਲੈਟਰਾਂ ਤੋਂ ਦੇ ਕੇ ਜਾ ਰਹੇ ਨੇ ਲੋਕ, ਮੈਂ ਤੁਹਾਨੂੰ ਦੇ ਰਿਹਾ ਸਾਰਿਆਂ ਨੂੰ ਲੈਟਰਾਂ, ਇਹ ਤੋਂ ਇਲਾਵਾ ਵੀ ਜੇ ਕਿਤੇ ਪ੍ਰੋਬਲਮ ਕੋਈ ਆਉਂਦੀ ਹੈ, ਤੁਸੀਂ ਤੁਹਾਡੇ ਧਿਆਨ 'ਚ ਕੋਈ ਚੀਜ਼ ਆਉਂਦੀ ਹੈ ਤਾਂ ਉਹਦਾ ਵੀ ਮੌਕੇ ਤੇ ਹੱਲ ਕੀਤਾ ਜਾਵੇ।
ਜੀ ਜੀ। ਬਿਲਕੁਲ।
ਕਿਉਂਕਿ ਮੈਂ ਸਮਝਦਾ ਵੀ ਜਦੋਂ ਇਸ ਸੰਸਾਰ ਨੂੰ ਛੱਡ ਕੇ ਜਦੋਂ ਕੋਈ ਬੰਦਾ ਜਾਂਦਾ ਤਾਂ ਪਰਿਵਾਰ ਜਿਹੜਾ ਵਾ ਪਹਿਲਾਂ ਬੜੇ ਗਮਗੀਨ ਮਾਹੌਲ 'ਚ ਹੁੰਦਾ ਵਾ, ਬਹੁਤ ਦੁਖੀ ਪਰੇਸ਼ਾਨ ਹੁੰਦਾ ਵਾ, ਤੇ ਜਦੋਂ ਇਦਾਂ ਦੇ ਸਮੇਂ ਦੇ ਉੱਪਰ ਕੋਈ ਕਿੰਤੂ ਪਰੰਤੂ ਕਰੇ ਜਾਂ ਲੜਾਈ ਝਗੜਾ ਕਰੇ ਤੇ ਉਹਨੂੰ ਬਹੁਤ ਵੱਡੀ ਜਿਹੜੀ ਇਹ ਠੇਸ ਪਹੁੰਚਦੀ ਆ। ਤੇ ਮੈਂ ਤੁਹਾਨੂੰ